ਡਾਕਟਰ ਸਾਹਿਬ, ਜੋ ਅੱਜ ਪਾਰਲੀਮੈਂਟ ਵਿੱਚ ਬਹੁਤ ਵੱਡਾ ਹੰਗਾਮਾ ਹੋ ਰਿਹਾ ਹੈ, ਇੱਕ ਦੇਸ਼ ਇੱਕ ਚੋਣ, ਇਹ ਮੁੱਦਾ ਕੀ ਹੈ ਤੇ ਕਿਉਂ ਹੋ ਰਿਹਾ ਹੈ?
ਦੇਖੋ ਪ੍ਰਦੀਪ, ਇਹ ਤੁਹਾਡੇ ਦੋ ਸਵਾਲ ਆ ਗਏ। ਇੱਕ ਤਾਂ ਵੀ ਇਹ ਇੱਕ ਦੇਸ਼ ਇੱਕ ਚੋਣ, ਇਹ ਮੁੱਦਾ ਹੈ ਕੀ ਹੈ, ਤੇ ਦੂਜਾ ਤੁਹਾਡਾ ਸਵਾਲ ਹੈ ਵੀ ਇਹਦੇ ਤੇ ਰੌਲਾ ਕੀ ਹੈ। ਹੁਣ ਦੇਖੋ, ਮੁੱਦਾ ਤਾਂ ਇਹ ਇਹ ਹੈ ਕਿ ਜਿਹੜੀ ਭਾਜਪਾ, ਜਿਹੜੀ ਬੀਜੇਪੀ, ਜਿਹੜੀ ਮੋਦੀ ਸਰਕਾਰ ਇਸ ਟਾਈਮ ਸੈਂਟਰ ਸਰਕਾਰ 'ਚ ਹੈਗੀ ਹੈ, ਉਹ ਪੂਰੇ ਦੇਸ਼ ਦੇ ਅਠਾਈ ਸੂਬਿਆਂ 'ਚ ਤੇ ਸੈਂਟਰ ਸਰਕਾਰ ਦੇ ਵਿੱਚ ਇੱਕੋ ਟਾਈਮ ਚੋਣਾਂ ਕਰਾਉਣ ਦੀ ਗੱਲ ਕਰਦੀ ਹੈ।
ਹਾਂਜੀ।
ਦੇਖੋ, ਭਾਰਤ ਇੱਕ ਦੇਸ਼ ਹੈ ਤੇ ਭਾਰਤ ਦੇਸ਼ ਦੇ ਅਠਾਈ ਸੂਬੇ ਨੇ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਵੱਖਰੇ ਨੇ।
ਹਾਂਜੀ
ਪਰ ਬੀਜੇਪੀ ਕੀ ਕਰ ਰਹੀ ਹੈ? ਪਹਿਲਾਂ ਕੀ ਹੋ ਰਿਹਾ, ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦੀਆਂ ਜਿਹੜੀਆਂ ਵੋਟਾਂ ਨੇ ਉਹ ਅਲੱਗ ਟਾਈਮ ਤੇ ਪੈਂਦੀਆਂ ਨੇ, ਜਿਹੜੀਆਂ ਵੱਖੋ ਵੱਖਰੇ ਸੂਬਿਆਂ ਦੀਆਂ ਵੋਟਾਂ ਨੇ ਉਹ ਜਿਵੇਂ ਜਿਵੇਂ ਹਰ ਇੱਕ ਸੂਬੇ 'ਚ ਸਰਕਾਰ ਦੇ ਪੰਜ ਪੰਜ ਸਾਲ ਪੂਰੇ ਹੋ ਜਾਂਦੇ ਨੇ ਉਹ ਉਦੋਂ ਪੈਂਦੀਆਂ ਨੇ।
ਹਾਂਜੀ। ਹਾਂਜੀ।
ਪੰਜਾਬ 'ਚ ਹੋਰ ਟਾਈਮ ਪੈਂਦੀਆਂ, ਹਰਿਆਣੇ 'ਚ ਹੋਰ ਟਾਈਮ ਪੈਂਦੀਆਂ, ਯੂਪੀ 'ਚ ਹੋਰ ਟਾਈਮ ਪੈਂਦੀਆਂ, ਦਿੱਲੀ 'ਚ ਹੋਰ ਟਾਈਮ।
ਪੈਂਦੀ।
ਪਰ ਬੀਜੇਪੀ ਕਹਿੰਦੀ ਹੈ ਵੀ ਇੱਕ ਤਾਂ ਪੂਰੇ ਦੇਸ਼ ਦੀਆਂ ਜਿਹੜੀਆਂ ਸੂਬਿਆਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹ ਵੀ ਇੱਕੋ ਟਾਈਮ ਹੋਣੀਆਂ ਚਾਹੀਦੀਆਂ ਨੇ। ਬੀਜੇਪੀ ਕਹਿੰਦੀ ਹੈ ਕਿ ਜਿਹੜੀ ਸੈਂਟਰ ਸਰਕਾਰ ਦੀਆਂ ਜਿਹੜੀਆਂ ਐਮਪੀ ਦੀਆਂ ਚੋਣਾਂ ਨੇ ਉਹ ਵੀ ਉਸੇ ਟਾਈਮ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ, ਤੇ ਜਿਹੜੀਆਂ ਪੰਚਾਇਤਾਂ ਦੀਆਂ ਚੋਣੀਆਂ ਉਹ ਵੀ ਉਹ ਵੀ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ। ਮਤਲਬ ਬੀਜੇਪੀ ਕਹਿੰਦੀ ਹੈ ਇੱਕ ਦੇਸ਼ ਤੇ ਇੱਕੋ ਵਾਰੀ ਸਾਰੀ ਤਰ੍ਹਾਂ ਦੀਆਂ ਵੋਟਾਂ, ਸਾਰੇ ਸੂਬਿਆਂ ਦੀਆਂ ਵੋਟਾਂ ਪੈਣੀਆਂ ਚਾਹੀਦੀਆਂ। ਹੁਣ ਇਹਦੇ ਉੱਪਰ ਰੌਲਾ ਪੈ ਰਿਹਾ। ਰੌਲਾ ਕਿਉਂ ਪੈ ਰਿਹਾ? ਸਿੱਧੀ ਸਿੱਧੀ ਗੱਲ ਆ, ਇਹ ਬੀਜੇਪੀ ਦਾ ਇੱਕ ਬਿਲਕੁਲ ਹਵਾਈ ਖਿਆਲ ਆ। ਇਹ ਇਸ ਦੇਸ਼ ਦੇ ਵਿੱਚ ਨਾ ਤਾਂ ਸੰਵਿਧਾਨਕ ਤੌਰ ਤੇ ਠੀਕ ਆ, ਨਾ ਹੀ ਇਹ ਇਸ ਦੇਸ਼ 'ਚ ਲਾਗੂ ਹੋ ਸਕਦਾ। ਕਿਵੇਂ? ਤੁਸੀਂ ਦੇਖੋ, ਪਹਿਲਾਂ ਤਾਂ ਆਪਣੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹਨੇ ਇਹ ਮੰਨਿਆ ਕਿ ਭਾਰਤ ਦੇ ਵਿੱਚ ਸੰਘੀ ਢਾਂਚਾ, ਫੈਡਰਲ ਸਿਸਟਮ ਹੋਊਗਾ। ਮਤਲਬ ਹਰ ਇੱਕ ਸੂਬੇ ਦੀ ਸਰਕਾਰ ਵੱਖਰੀ ਤੇ ਕੇਂਦਰ ਦੀ ਵੱਖਰੀ ਹੋਊਗੀ। ਹੁਣ ਜਿਹੜੀ ਇਹ ਇਹ ਨੀਤੀ ਲੈ ਕੇ ਆ ਰਹੇ ਨੇ ਵੀ ਇੱਕੋ ਦੇਸ਼ ਤੇ ਇੱਕੋ ਵੇਲੇ ਸਾਰੀਆਂ ਚੋਣਾਂ, ਪਹਿਲੀ ਗੱਲ ਤਾਂ ਇਹ ਲਾਗੂ ਹੀ ਨਹੀਂ ਹੋਣਾ। ਮੰਨ ਲਓ ਜਦੋਂ ਉੱਨੀ ਸੌ ਬਵੰਜਾ ਦੇ ਵਿੱਚ ਪਹਿਲੀ ਵਾਰ ਦੇਸ਼ 'ਚ ਵੋਟਾਂ ਪਈਆਂ ਨਾ ਉੱਨੀ ਸੌ ਸੰਤਾਲੀ ਤੋਂ ਬਾਅਦ, ਉਦੋਂ ਕੇਰਾਂ ਇੱਕੋ ਟਾਈਮ ਹੀ ਪਈਆਂ ਸੀ। ਉਸ ਤੋਂ ਬਾਅਦ ਫਿਰ ਜਿਵੇਂ ਕਈ ਦੇਸ਼ਾਂ, ਜਿਵੇਂ ਕਈ ਸੂਬੇ ਆ, ਕਿਸੇ ਸੂਬੇ ਦੇ ਵਿੱਚ ਸਰਕਾਰ ਭੰਗ ਹੋ ਗਈ, ਮੰਨ ਲਓ ਸਰਕਾਰ ਕੋਲ ਦੋ ਸਾਲ ਸਰਕਾਰ ਚੱਲੀ ਤੇ ਉਹਦੇ ਚੋਂ ਕੁਝ ਐਮਐਲਏ, ਕੁਝ ਵਿਧਾਇਕ ਨੇ ਜਿਹੜੇ ਉਹ ਪਾਰਟੀ ਛੱਡ ਗਏ ਜਾਂ ਉਹਦੇ ਕੋਲ ਬਹੁਮਤ ਨਹੀਂ ਰਹਿ ਗਿਆ, ਤਾਂ ਉੱਥੇ ਸਰਕਾਰ ਭੰਗ ਹੋ ਗਈ। ਕਈ ਵਾਰ ਰਾਸ਼ਟਰਪਤੀ ਰਾਜ ਲੱਗੇ, ਸਰਕਾਰ ਭੰਗ ਹੋ ਗਈ ਕਿਸੇ ਸੂਬੇ ਦੀ, ਤਾਂ ਫਿਰ ਉਸ ਸੂਬੇ ਦੇ ਵਿੱਚ ਤਾਂ ਦੂਜਿਆਂ ਨਾਲੋਂ ਵੱਖਰੀਆਂ ਚੋਣਾਂ ਹੋਣਗੀਆਂ ਹੀ, ਵੱਖਰੇ ਟਾਈਮ ਤੇ ਹੋਣਗੀਆਂ।
ਹੁਣ ਇਸੇ ਤਰ੍ਹਾਂ ਉੱਨੀ ਸੌ ਬਵੰਜਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਅਲੱਗ-ਅਲੱਗ ਚੋਣਾਂ ਜਿਹੜੀਆਂ ਸ਼ੁਰੂ ਹੋਈਆਂ, ਉਹ ਇੱਕ ਅਮਲੀ ਸਮੱਸਿਆ 'ਚ ਸ਼ੁਰੂ ਹੋਈਆਂ, ਲੋੜ 'ਚੋਂ ਇਹ ਕੰਮ ਸ਼ੁਰੂ ਹੋਇਆ। ਹੁਣ ਮੰਨ ਲਓ ਬੀਜੇਪੀ ਇਹ ਕਾਨੂੰਨ ਲਾਗੂ ਕਰ ਦੇਵੇ ਜਿਹਦੇ ਤੇ ਅੱਜ ਰੌਲਾ ਪੂਰਾ ਪਾਰਲੀਮੈਂਟ ਦੇ ਵਿੱਚ ਪਿਆ, ਜਿੰਨੀਆਂ ਵੀ ਵਿਰੋਧੀ ਪਾਰਟੀਆਂ ਉਹਨਾਂ ਸਾਰੀਆਂ ਨੇ ਪਾਰਲੀਮੈਂਟ ਸੰਸਦ ਦੇ ਵਿੱਚ ਇਸ ਮੁੱਦੇ ਤੇ ਰੌਲਾ ਪਾਇਆ।
ਹਾਂਜੀ
ਉਹਨਾਂ ਨੇ ਇਹ ਜ਼ੋਰ ਨਾਲ ਕਿਹਾ ਵੀ ਇੱਕ ਤਾਂ ਇਹ ਸੰਵਿਧਾਨ ਦੇ ਵਿਰੁੱਧ ਆ ਤੁਹਾਡੀ ਨੀਤੀ, ਦੂਜਾ ਇਹ ਜਿਹੜੀਆਂ ਖੇਤਰੀ ਪਾਰਟੀਆਂ ਨੇ ਨਾ, ਜਿਹੜੀਆਂ ਪੰਜਾਬ, ਹਰਿਆਣਾ ਜਾਂ ਸੂਬਿਆਂ 'ਚ ਕੰਮ ਕਰਦੀਆਂ ਨੇ, ਵੀ ਉਹਨਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਤੀਜਾ, ਤੁਸੀਂ ਲੋਕਾਂ ਦੀ ਜਿਹੜੀ ਲੋਕਾਂ ਦੀ ਸੂਬੇ ਦੇ ਵਿੱਚ ਸਰਕਾਰ ਬਣਾਉਣ ਦੀ ਇੱਛਾ ਹੋਰ ਹੁੰਦੀ ਆ, ਕੇਂਦਰ 'ਚ ਸਰਕਾਰ ਬਣਾਉਣ ਦੀ ਲੋਕਾਂ ਦੀ ਇੱਛਾ ਹੋਰ ਹੁੰਦੀ ਆ। ਤਾਂ ਤੁਸੀਂ ਇੱਕੋ ਟਾਈਮ ਜਿਹੜੀਆਂ ਚੋਣਾਂ ਦੀ ਗੱਲ ਕਰ ਰਹੇ ਹੋ, ਤੁਸੀਂ ਲੋਕਾਂ ਦੀਆਂ ਉਹ ਅਲੱਗ-ਅਲੱਗ ਜਿਹੜੀਆਂ ਇੱਛਾ ਨੇ ਉਹਨਾਂ ਨੂੰ ਮਾਰ ਰਹੇ ਹੋ, ਮਾਰਨਾ ਚਾਹੁੰਦੇ ਹੋ। ਫਿਰ ਅਗਲਾ ਸਵਾਲ ਬੀਜੇਪੀ ਦੀ ਇਸ ਨੀਤੀ ਤੇ ਇਹ ਆ ਵੀ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਪੰਜ ਛੇ ਸੂਬਿਆਂ 'ਚ ਚੋਣਾਂ ਆ ਗਈਆਂ, ਇੱਕ ਇੱਕ ਡੇਢ ਡੇਢ ਦੋ ਦੋ ਮਹੀਨਿਆਂ ਦਾ ਫਰਕ ਸੀਗਾ, ਤੇ ਮੰਗ ਉੱਠੀ ਵੀ ਸਾਰੀਆਂ ਚੋਣਾਂ ਜਿਵੇਂ ਹਰਿਆਣੇ 'ਚ ਆਈਆਂ, ਝਾਰਖੰਡ 'ਚ ਆਈਆਂ, ਮਹਾਰਾਸ਼ਟਰ 'ਚ, ਵੀ ਇਹਨਾਂ 'ਚ ਇਕੱਠੀਆਂ ਕਰਾ ਦਿਓ। ਪਰ ਬੀਜੇਪੀ ਨੇ ਕਿਹਾ ਨਾ, ਚੋਣ ਕਮਿਸ਼ਨ ਨੇ ਵੀ ਕਿਹਾ ਨਾ, ਇਹ ਇਕੱਠੀਆਂ ਨਹੀਂ ਹੋ ਸਕਦੀਆਂ। ਜੇਕਰ ਪੰਜ ਸੂਬਿਆਂ ਦੀਆਂ ਚੋਣਾਂ ਇਕੱਠੀਆਂ ਨਹੀਂ ਹੋ ਸਕਦੀਆਂ ਤਾਂ ਫਿਰ ਪੂਰੇ ਦੇਸ਼ ਦੇ ਅਠਾਈ ਸੂਬਿਆਂ ਦੀਆਂ ਇਹ ਕਿਵੇਂ ਕਰਾ ਲੈਣਗੇ? ਇਸੇ ਕਰਕੇ ਮੈਂ ਕਹਿ ਰਿਹਾ ਵੀ ਇਹ ਜਿਹੜੀ ਨੀਤੀ ਆ ਇਹ ਹਵਾਈ ਆ, ਇਹ ਲਾਗੂ ਨਹੀਂ ਹੋਣੀ, ਨਾ ਇਹ ਅੱਜ ਹੋਵੇ ਨਾ ਕੱਲ ਹੋਵੇ। ਬੀਜੇਪੀ ਪਤਾ ਨਹੀਂ ਇਹ ਡਰਾਮੇਬਾਜ਼ੀ ਕਿਉਂ ਕਰ ਰਹੀ ਆ, ਉਹਦੇ ਪਿੱਛੇ ਬੀਜੇਪੀ ਦੀ ਕੀ ਨੀਤੀ ਹੈ ਸਪਸ਼ਟ ਸਮਝ ਤਾਂ ਆ ਰਿਹਾ, ਪਰ ਅਜੇ ਖੁੱਲ ਕੇ ਨਹੀਂ ਕਵਾਂਗੇ ਵੀ ਇਹਦੇ ਪਿੱਛੇ ਬੀਜੇਪੀ ਦੀ ਨੀਤੀ ਕੀ ਹੈ। ਦੇਖੋ, ਬੀਜੇਪੀ ਸੱਚਮੁੱਚ ਆਪਣੀਆਂ ਜਿਹੜੀਆਂ ਆਰਐਸਐਸ ਦੀਆਂ ਜਿਹੜੀਆਂ ਸੋਚ ਆ ਉਹਨੂੰ ਦੇਸ਼ ਦੇ ਉੱਪਰ ਹਾਵੀ ਕਰ ਰਹੀ ਆ, ਲਾਗੂ ਕਰ ਰਹੀ ਆ, ਔਰ ਲੋਕ ਇਹਨੂੰ ਮਨਜ਼ੂਰ ਨਹੀਂ ਕਰਨਗੇ। ਹੁਣ ਤੁਸੀਂ ਮੈਨੂੰ ਆਪ ਹੀ ਦੱਸੋ, ਦੇਖੋ ਪੰਜਾਬ ਹੈ, ਅੱਜ ਪੰਜਾਬ 'ਚ ਭਗਵੰਤ ਮਾਨ ਸਰਕਾਰ ਹੈ।
ਹਾਂਜੀ।
ਮੰਨ ਲਓ ਜਦੋਂ ਪੂਰ ਦੋ ਹਜ਼ਾਰ ਬਾਈ 'ਚ ਪੰਜਾਬ ਸਰਕਾਰ ਬਣੀ ਹੈ, ਉਦੋਂ ਮੰਨ ਲਓ ਸਾਰੇ ਦੇਸ਼ 'ਚ ਇਕੱਠੀ ਸਰਕਾਰਾਂ ਬਣੀਆਂ ਹੁੰਦੀਆਂ ਸਾਰੇ ਸੂਬਿਆਂ ਦੀਆਂ, ਕੇਂਦਰ 'ਚ ਵੀ।
ਹਾਂਜੀ।
ਔਰ ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਜਾਂ ਹਰਿਆਣੇ ਦੀ ਸਰਕਾਰ ਹੈ, ਉਹਨਾਂ ਕੋਲੇ ਬਹੁਮਤ ਨਾ ਰਹਿ ਜੇ, ਸਰ ਸਰਕਾਰ ਦੋ ਢਾਈ ਸਾਲ ਬਾਅਦ ਟੁੱਟ ਜੇ, ਤਾਂ ਅਗਲੀਆਂ ਚੋਣਾਂ ਜਿਹੜੀਆਂ ਸਾਰੀਆਂ ਚੋਣਾਂ ਹੋਣਗੀਆਂ ਉਹ ਤਾਂ ਫਿਰ ਪੰਜ ਸਾਲ ਬਾਅਦ ਹੋਇਆ ਕਰਨਗੀਆਂ।
ਹਾਂਜੀ।
ਤਾਂ ਫਿਰ ਇਹਦਾ ਕੀ ਮਤਲਬ ਹੈ ਵੀ ਓਨਾ ਟਾਈਮ ਜਿੰਨਾ ਪੰਜ ਸਾਲਾਂ 'ਚ ਪਿਆ ਹੋਇਆ ਜੀ, ਉਹ ਦੋ ਸਾਲ, ਢਾਈ ਸਾਲ ਜਾਂ ਤਿੰਨ ਸਾਲ, ਉਹ ਫਿਰ ਉਸ ਸੂਬੇ 'ਚ ਕੋਈ ਸਰਕਾਰ ਨਹੀਂ ਹੋਊਗੀ, ਜਾਂ ਫਿਰ ਕੀ ਉਦੋਂ ਤੱਕ ਰਾਸ਼ਟਰਪਤੀ ਰਾਜ ਹਰ ਇੱਕ ਸੂਬੇ 'ਚ ਲੱਗਿਆ ਕਰੇਗਾ? ਇਹਦਾ ਫਿਰ ਮਤਲਬ ਕੀ ਹੈ ਕਿ ਉਸ ਸੂਬੇ 'ਚ ਦੁਬਾਰਾ ਚੋਣਾਂ, ਤੁਰੰਤ ਚੋਣਾਂ ਕਰਾਉਣ ਦੀ ਲੋੜ ਨਹੀਂ ਪਏਗੀ ਜਿੱਥੇ ਸਰਕਾਰ ਟੁੱਟ ਜਾਇਆ ਕਰੇਗੀ।
ਹੁਣ ਬੀਜੇਪੀ ਜਿਹੜੀ ਆ, ਉਹਨੂੰ ਪਤਾ ਕਿ ਇਹ ਪ੍ਰੋਬਲਮਾਂ ਹੈਗੀਆਂ ਨੇ ਔਰ ਇਹ ਹਵਾਈ ਗੱਲਾਂ ਬੀਜੇਪੀ ਕਰ ਰਹੀ ਆ। ਪਾਰਲੀਮੈਂਟ ਵਿੱਚ ਅੱਜ ਸਮਾਜਵਾਦੀ ਪਾਰਟੀ ਨੇ ਇਹ ਵੱਡਾ ਵੱਡਾ ਮੁੱਦਾ ਉਠਾਇਆ, ਕਾਂਗਰਸ ਨੇ ਵੀ ਉਠਾਇਆ। ਸਮਾਜਵਾਦੀ ਪਾਰਟੀ ਦੇ ਐਮਪੀ ਨੇ ਤਾਂ ਇੱਥੋਂ ਤੱਕ ਕਹਿਤਾ, ਉਹ ਕਹਿੰਦਾ Bhim Rao Ambedkar, doctor B R Ambedkar ji ਨੇ ਇਹ ਨੀਤੀ ਬਣਾਈ ਸੀ, ਉਹ ਕਹਿੰਦਾ ਉਹਦੇ ਨਾਲੋਂ ਸਿਆਣਾ ਕੋਈ ਵੀ ਬੰਦਾ ਇਸ ਟਾਈਮ ਪਾਰਲੀਮੈਂਟ 'ਚ ਨਹੀਂ ਬੈਠਾ। ਕਹਿੰਦਾ ਜੇ ਉਹਨੇ ਇਹ ਨੀਤੀ ਉਦੋਂ ਬਣਾਈ ਆ ਤੇ ਅੱਜ ਬੀਜੇਪੀ ਵਾਲੇ ਉਹਦੇ ਨਾਲੋਂ ਬਾਹਲੇ ਸਿਆਣੇ ਹੋ ਗਏ। ਬਿਲਕੁਲ ਇਹ ਜਿਹੜੀ ਨੀਤੀ ਬੀਜੇਪੀ ਬਣਾ ਰਹੀ ਹੈ, ਇਹ ਇੱਕ ਗਲਤ ਨੀਤੀ ਆ, ਇਹ ਨਾ ਲਾਗੂ ਹੋਣ ਯੋਗ ਆ ਔਰ ਨਾ ਹੀ ਇਹ ਲਾਗੂ ਹੋਣੀ ਆ। ਜੇ ਇਹਨਾਂ ਨੇ ਧੱਕੇ ਨਾਲ ਕਾਨੂੰਨ ਬਣਾ ਵੀ ਲਿਆ ਨਾ, ਤਾਂ ਇਹ ਲਾਗੂ ਨਹੀਂ ਕਰ ਸਕਣਗੇ।
ਡਾਕਟਰ ਸਾਹਿਬ, ਕੇਂਦਰੀ ਮੰਤਰੀ ਰਵਨੀਤ ਬਿੱਟੂ ਜੋ ਕਿਸਾਨਾਂ ਨੂੰ ਸੱਦਾ ਦੇ ਰਹੇ ਆ ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਕੀ ਕਿਸਾਨਾਂ ਨੂੰ ਜਾਣਾ ਚਾਹੀਦਾ ਜਾਂ ਜਾਣਗੇ?
ਦੇਖੋ ਪ੍ਰਦੀਪ, ਕਿਸਾਨ ਬਿਲਕੁਲ ਨਹੀਂ ਜਾਣਗੇ, ਕਿਉਂਕਿ ਕਿਸਾਨਾਂ ਨੂੰ ਪਤਾ ਹੈ ਕਿ ਰਵਨੀਤ ਬਿੱਟੂ ਗੱਲਬਾਤ ਦਾ ਸੱਦਾ ਨਹੀਂ ਦੇ ਰਿਹਾ, ਡਰਾਮੇਬਾਜ਼ੀ ਕਰ ਰਿਹਾ ਹੈ। ਕਿਉਂਕਿ ਕਿਸਾਨ ਰਵਨੀਤ ਬਿੱਟੂ ਨੂੰ, ਉਹਦੇ ਕਿਰਦਾਰ ਨੂੰ, ਉਹਦੇ ਜ਼ੁਬਾਨ ਨੂੰ, ਉਹਦੇ ਸਟੈਂਡ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਇਸ ਕਰਕੇ ਨਹੀਂ ਜਾਣਗੇ। ਵੇਖੋ, ਰਵਨੀਤ ਬਿੱਟੂ ਕੇਂਦਰੀ ਮੰਤਰੀ ਹੈ ਤੇ ਜੇ ਭਲਾ ਬੀਜੇਪੀ ਸਰਕਾਰ ਨੇ ਕਿਸਾਨਾਂ ਨਾਲ ਗੱਲਬਾਤ ਕਰਨੀ ਹੋਵੇ ਤਾਂ ਸਿੱਧਾ ਪ੍ਰਧਾਨ ਮੰਤਰੀ ਮੋਦੀ, ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦਾ ਖੇਤੀਬਾੜੀ ਮੰਤਰੀ ਜਿਹੜਾ ਉਹ, ਉਹਨਾਂ ਚੋਂ ਕੋਈ ਸੱਦਾ ਨਹੀਂ ਦੇ ਸਕਦਾ ਕਿਸਾਨਾਂ ਨੂੰ। ਦੇਖੋ, ਰਵਨੀਤ ਬਿੱਟੂ ਐਵੇਂ ਹਵਾ 'ਚ ਤੀਰ ਛੱਡੀ ਜਾਂਦਾ। ਕੋਈ ਬੀਜੇਪੀ ਕਿਸਾਨਾਂ ਨਾਲ ਗੱਲ ਕਰਨ ਦੇ ਮੂਡ 'ਚ ਨਹੀਂ ਗੀ, ਕੋਈ ਬੀਜੇਪੀ ਕਿਸਾਨਾਂ ਨੂੰ ਗੱਲ ਕਰਨ ਦਾ ਸੱਦਾ ਨਹੀਂ ਦੇ ਰਹੀ। ਰਵਨੀਤ ਬਿੱਟੂ ਐਵੇਂ ਆਪਦੀ ਟੌਰ ਬਣਾਉਣ ਲਈ ਕਹਿ ਲਓ ਜਾਂ ਆਪਦਾ ਜਿਹਨੂੰ ਆਪਾਂ ਕਹਿੰਦੇ ਆਪਦਾ ਪੱਲਾ ਝਾੜਨ ਲਈ ਕਹਿ ਲਓ, ਇਹ ਬਿਆਨ ਦੇ ਦਿੰਦਾ, ਦੂਜੇ ਕੁ ਦਿਨ ਦੇ ਛੱਡਦਾ। ਦੋ ਕੁ ਦਿਨ ਪਹਿਲਾਂ ਵੀ ਉਹਨੇ ਇਹ ਬਿਆਨ ਦਿੱਤਾ ਸੀ। ਕੇਂਦਰ ਸਰਕਾਰ ਨੇ ਤਾਂ ਜਦੋਂ ਸੁਪਰੀਮ ਕੋਰਟ ਨੇ ਚਾਰ ਦਿਨ ਪਹਿਲਾਂ ਕਿਹਾ ਵੀ ਗੱਲ ਕਰੋ ਕਿਸਾਨਾਂ ਨਾਲ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਖਿਆਲ ਕਰੋ, ਤਾਂ ਕੇਂਦਰ ਸਰਕਾਰ ਨੇ ਉਦੋਂ ਵੀ ਆਪ ਗੱਲ ਨਹੀਂ ਕੀਤੀ, ਕੋਈ ਮੰਤਰੀ ਨਹੀਂ ਭੇਜਿਆ, ਕੋਈ ਗੱਲ ਦਾ ਸੱਦਾ ਨਹੀਂ ਦਿੱਤਾ, ਆਪਦਾ ਗ੍ਰਹਿ ਵਿਭਾਗ ਦਾ ਇੱਕ ਡਾਇਰੈਕਟਰ ਭੇਜਤਾ, ਨਾਲ ਪੰਜਾਬ ਦਾ ਡੀਜੀਪੀ ਪੁਲਿਸ ਦਾ ਚਲਾ ਗਿਆ। ਹੁਣ ਕਿਸਾਨਾਂ ਦੇ ਜਿਹੜੇ ਮਸਲੇ ਨੇ, ਕੀ ਉਹ ਪੁਲਿਸ ਦਾ ਡੀਜੀਪੀ ਤੇ ਇੱਕ ਅਫਸਰ, ਸਰਕਾਰ ਦਾ ਇੱਕ ਮਾਮੂਲੀ ਜਿਹਾ ਅਫਸਰ, ਉਹ ਹੱਲ ਕਰ ਸਕਦੇ ਨੇ? ਰਵਨੀਤ ਬਿੱਟੂ ਐਵੇਂ ਉੱਗ ਦੀਆਂ ਪਤਾਲ ਮਾਰੀ ਜਾਂਦਾ। ਰਵਨੀਤ ਬਿੱਟੂ ਨੂੰ ਪਤਾ, ਦੇਖੋ ਨਵਾਂ ਨਵਾਂ ਗਿਆ ਸੀ ਉਧਰ, ਉਹਨਾਂ ਨੇ ਇਹਨੂੰ ਤਾਂ ਮੰਤਰੀ ਬਣਾਤਾ ਵੀ ਦੂਜੀਆਂ ਪਾਰਟੀਆਂ ਚੋਂ ਹੋਰ ਬੰਦੇ ਬਿੱਟੂ ਨੂੰ ਵੇਖ ਕੇ ਆ ਜਾਣਗੇ ਵੀ ਇੱਧਰ ਚਲੇ ਜਾਈਏ ਤੇ ਫਿਰ ਤਾਂ ਸਿੱਧੇ ਮੰਤਰੀ ਬਣ ਜਾਈਦਾ। ਇਸ ਕਰਕੇ ਉਹਨਾਂ ਨੇ ਇਹਨੂੰ ਮਾਮੂਲੀ ਜਿਹਾ ਮੰਤਰਾਲਾ ਦੇ ਦਿੱਤਾ ਹੈ ਤੇ ਰਵਨੀਤ ਬਿੱਟੂ ਨੂੰ ਐਂ ਲੱਗਦਾ ਵੀ ਸ਼ਾਇਦ ਮੈਂ ਪਤਾ ਨਹੀਂ ਕਿੰਨੀ ਕੁ ਚੀਜ਼ ਬਣ ਗਿਆ।
ਸਿੱਧੀ ਤੇ ਸਾਫ਼ ਗੱਲ ਆ, ਬੀਜੇਪੀ ਸੱਦਾ ਨਹੀਂ ਦੇ ਰਹੀ। ਤੇ ਰਵਨੀਤ ਬਿੱਟੂ ਨੇ ਤਾਂ ਇੱਥੋਂ ਤੱਕ ਅੱਜ ਜਿਹੜੀ ਗੱਲ ਆਖੀ ਹੈ, ਕਹਿੰਦਾ ਕਿਸਾਨ ਦੱਸਣ ਕਿੱਥੇ ਆਉਣਾ, ਅਸੀਂ ਆ ਜਾਂਦੇ ਆ, ਬਹਿ ਕੇ ਗੱਲ ਕਰ ਲੈਂਦੇ ਆ, ਮੈਂ ਆ ਜਾਂਦਾ। ਕਹਿੰਦਾ ਡੱਲੇਵਾਲ ਦੇ ਪੈਰ ਫੜ ਕੇ ਗੱਲਬਾਤ ਕਰਨ ਨੂੰ ਤਿਆਰ ਆ। ਬਿੱਟੂ ਸਾਹਿਬ, ਤੁਹਾਡੇ ਪੈਰ ਫੜਨ ਦੀ ਨਹੀਂ ਲੋੜ, ਤੁਸੀਂ ਬੰਦਿਆਂ ਵਾਂਗ ਜਾ ਕੇ ਗੱਲ ਕਰ ਲਓ। ਰਵਨੀਤ ਬਿੱਟੂ ਕਹਿੰਦਾ ਮੈਨੂੰ ਦੱਸਣ ਕਿੱਥੇ ਆ ਕੇ ਗੱਲ ਕਰਨੀ ਹੈ। ਦੱਸ ਵੀ ਸਾਰੀ ਦੁਨੀਆ ਨੂੰ ਪਤਾ ਵੀ ਡੱਲੇਵਾਲ ਕਿੱਥੇ ਬੈਠਾ, ਸਾਰੇ ਉੱਥੇ ਗਾਇਕ ਜਾਏ, ਉੱਥੇ ਅਨਪੜ੍ਹ ਕਿਸਾਨ ਵੀ ਜਾ ਰਹੇ ਨੇ, ਹੋਰ ਪਾਰਟੀਆਂ ਵਾਲੇ ਵੀ ਜਾ ਰਹੇ ਨੇ, ਬਸ ਕੱਲੇ ਬਿੱਟੂ ਨੂੰ ਖਨੌਰੀ ਬਾਰਡਰ ਦਾ ਰਾਹ ਨਹੀਂ ਪਤਾ। ਦੇਖੋ ਕਿੰਨੀ ਹਾਸੋਹੀਣੀ ਗੱਲ ਆ। ਬਿੱਟੂ ਕਹਿੰਦਾ ਮੈਨੂੰ ਦੱਸਣ ਕਿੱਥੇ ਆਉਣਾ। ਬਿੱਟੂ ਜੀ, ਜੇ ਹੈ ਦਮ ਤਾਂ ਡੱਲੇਵਾਲ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਆਪਦੇ ਮੋਦੀ ਸਾਹਿਬ ਤੋਂ ਪੁੱਛੋ ਵੀ ਕਿਸਾਨ ਜਿਹੜੀਆਂ ਮੰਗਾਂ ਮੰਗ ਰਹੇ ਨੇ, ਕੀ ਆਪਾਂ ਉਹਨਾਂ ਦੀਆਂ ਮੰਗਾਂ ਮੰਨ ਸਕਦੇ ਹਾਂ? ਕੀ ਬਿੱਟੂ ਸਾਹਿਬ ਤੁਹਾਡੀ ਸਰਕਾਰ ਜਿਹੜੀ ਆ ਉਹ ਐਮਐਸਪੀ ਗਰੰਟੀ ਕਾਨੂੰਨ ਦੇਣ ਲਈ ਤਿਆਰ ਹੈ? ਕੀ ਤੁਹਾਡੀ ਸਰਕਾਰ ਕਿਸਾਨਾਂ ਦੀ ਕਰਜ਼ਾ ਮਾਫੀ ਕਰਨ ਲਈ ਤਿਆਰ ਹੈ? ਕੀ ਤੁਹਾਡੀ ਸਰਕਾਰ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਲਈ ਤਿਆਰ ਹੈ? ਜੇ ਤਾਂ ਹੈ ਫਿਰ ਤਾਂ ਗੱਲ ਕਰਨ ਦਾ ਫਾਇਦਾ ਹੈ, ਤੇ ਜੇ ਐਵੇਂ ਹਵਾ 'ਚ ਗੱਲਾਂ ਮਾਰਨੀਆਂ ਨੇ ਫਿਰ ਬਿੱਟੂ ਸਾਹਿਬ ਆ ਜੁੜੇ ਕਿਸਾਨਾਂ ਦੇ ਹੱਥ। ਹੁਣ ਤੁਸੀਂ ਕਹੋਗੇ ਤੂੰ ਕੌਣ ਹੁੰਨਾ? ਯਾਰ ਮੈਂ ਕਿਸਾਨ ਲੀਡਰ ਨਹੀਂ, ਕਿਸਾਨਾਂ ਦਾ ਪੁੱਤ ਤਾਂ ਹੈਗਾ ਹੀ ਆ, ਖੇਤੀ ਕਰਦੇ ਆ। ਕਹਿਣ ਨੂੰ ਤਾਂ ਬਿੱਟੂ ਵੀ ਆਖੀ ਜਾਂਦਾ ਮੈਂ ਤਾਂ ਖੁਦ ਕਿਸਾਨ ਆ। ਬਿੱਟੂ ਸਾਹਿਬ, ਜਿਹੜੇ ਬੰਦੇ ਨੇ ਕਦੇ ਕਿਸਾਨੀ ਕੀਤੀ ਨਹੀਂ, ਖੇਤੀ ਦਾ ਕੰਮ ਨਹੀਂ ਕੀਤਾ, ਉਹ ਨਹੀਂ ਕਿਸਾਨ, ਜਿੰਨਾ ਮਰਜ਼ੀ ਤੁਸੀਂ ਕਹਿ ਲੈ। ਬਿੱਟੂ, ਰਵਨੀਤ ਬਿੱਟੂ ਜਿੰਨਾ ਮਰਜ਼ੀ ਕਹੀ ਜਾਵੇ ਮੈਂ ਕਿਸਾਨ ਆ, ਮੈਂ ਕਿਸਾਨ ਆ, ਨਹੀਂ ਕਿਸਾਨ। ਰਵਨੀਤ ਬਿੱਟੂ ਨੂੰ ਕਹੋ ਇੱਕ ਪੰਡ ਪੱਠਿਆਂ ਦੀ ਵੱਢ ਦੇ, ਅਸੀਂ ਮੰਨ ਜਾਂਗੇ ਕਿਸਾਨ ਆ। ਰਵਨੀਤ ਬਿੱਟੂ ਨੂੰ ਤਾਂ ਇੰਨਾ ਨਹੀਂ ਪਤਾ ਵੀ ਪੱਠੇ ਵੱਢਣ ਵਾਲੀ ਦਾਤਰੀ ਫੜੀ ਫੜੀ ਦੀ ਕਿਹੜੇ ਹੱਥ 'ਚ ਹੈ, ਕਿੱਧਰ ਨੂੰ ਫੜੀ ਦੀ ਆ। ਰਵਨੀਤ ਬਿੱਟੂ ਦੱਸ ਦੇਵੇ ਵੀ ਝੋਨੇ ਨੂੰ ਖਾਦ ਕਿੱਦਾਂ ਪਾਈ ਦੀ ਆ ਤੇ ਕਣਕ ਨੂੰ ਕਿੱਦਾਂ ਪਾਈ ਦੀ ਆ। ਰਵਨੀਤ ਬਿੱਟੂ ਖੇਤੀ ਦਾ ਕੋਈ ਕੰਮ ਅੱਧਾ ਕਿੱਲਾ ਖਾਲੀ ਘੜ ਕੇ ਵਿਖਾ ਦੇਵੇ ਰਵਨੀਤ ਬਿੱਟੂ, ਅਸੀਂ ਫਿਰ ਮੰਨ ਜਾਗੇ ਵੀ ਕਿਸਾਨ ਆ ਤੁਸੀਂ। ਜ਼ਮੀਨਾਂ ਦੇ ਮਾਲਕ ਹੋਣ ਦੇ ਨਾਲ, ਜ਼ਮੀਨਾਂ ਤੇ ਕਾਬਜ ਹੋਣ ਦੇ ਨਾਲ ਕੋਈ ਕਿਸਾਨ ਨਹੀਂ ਬਣ ਜਾਂਦਾ। ਕਿਸਾਨ ਦੀ ਪਰਿਭਾਸ਼ਾ ਜਿਹੜਾ ਖੇਤਾਂ 'ਚ ਕੰਮ ਕਰਦਾ, ਜਿਹਨੂੰ ਖੇਤੀ ਦੇ ਕੰਮ ਆਉਂਦੇ ਨੇ, ਜਿਹਨੇ ਖੇਤੀ ਦੇ ਕੰਮ ਕੀਤੇ ਨੇ। ਬਾਕੀ ਭੂਮੀਪਤੀ ਸਰਮਾਏਦਾਰ ਹੋ ਸਕਦਾ, ਕੋਈ ਭੂਮੀਪਤੀ ਹੋ ਸਕਦਾ, ਪਰ ਕਿਸਾਨ ਨਹੀਂ ਕਹਾਇਆ ਜਾ ਸਕਦਾ। ਸੋ ਬਹੁਤ ਮਿਹਰਬਾਨੀ।